ਮਾਲੀ ਗੌੜਾ Bani Bhagat Namdev Ji Ki. ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੀਣ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ ਰਹਾਉ।
ਧੰਨ ਧੰਨ ਰਾਮ ਬੇੜ ਬਾਜੈ, ਜਿਹੜੀ ਰਾਮ ਬੇੜ ਹੈ ਨਾ, ਇਹ ਵੱਜਦੀ ਹੈ।
ਹਾਂਜੀ।
ਰਾਮ ਬੇੜ ਕਦ ਵੱਜਦੀ ਹੈ? ਜਾਂ ਅੰਦਰੋਂ ਅੰਦਰ ਅੰਦਰੋਂ ਸ਼ਬਦ Guru ਪ੍ਰਗਟ ਹੁੰਦਾ ਹੈ।
ਅੱਛਾ ਜੀ।
ਕ੍ਰਿਸ਼ਨ ਕੋ ਵੀਣਾ ਦਿਖਾਉਂਦੇ ਨੇ, ਰਾਮ ਕੋ ਇੱਥੇ ਦਿਖਾਈ ਹੋਈ ਹੈ ਵੀਣਾ, ਕ੍ਰਿਸ਼ਨ ਕੋ ਨਹੀਂ ਹੁੰਦੀ।
ਅੱਛਾ ਜੀ।
ਜਦੋਂ ਇਹਨਾਂ ਨੇ ਬਾਟ ਪਾੜੀ ਹੈ, ਫਿਰ ਕ੍ਰਿਸ਼ਨ ਕੋ ਦਿਖਾਤੀ, ਅੰਦਰ ਵਾਲੀ ਗੱਲ ਕਹਾਣੀ ਮੁਕਾਤੀ ਨਾ ਇਹਨਾਂ ਨੇ।
ਠੀਕ ਹੈ ਜੀ। ਹਾਂ, ਕ੍ਰਿਸ਼ਨ ਕੋ ਮੁਰਲੀ ਦਿਖਾਉਣੀ ਹੈ।
ਹਾਂ ਹਾਂ,
ਠੀਕ ਹੈ ਜੀ। ਮਧੁਰ ਮਧੁਰ ਧੁਨ ਅਨਹਦ ਗਾਜੈ ਰਹਾਉ।
ਉਹਦੀ ਉਹਦੀ ਮਦਰ ਬੜੀ ਮਿੱਠੀ ਹੈ,
ਅੱਛਾ ਜੀ।
ਮਿੱਠ ਬੋਲਣਾ ਹੈ,
ਹਾਂ ਹਾਂ, ਠੀਕ ਹੈ ਜੀ।
ਮਿੱਠ ਬੋਲਣਾ ਜੀ ਉਹ ਹਰ ਸੱਜਣ ਸੋਹਣੀ ਤੇਰਾ।
ਹਾਂ ਹਾਂ, ਠੀਕ ਹੈ ਜੀ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ।
ਤੇ ਮੇਘ ਦੇ ਜਿਹੜੇ ਰੋਮ ਨੇ ਨਾ,
ਹਾਂਜੀ।
ਰੋਮਾਵਲੀ ਬੂੰਦਾਂ ਗਿਰਦੀਆਂ ਨੇ, ਮੇਘ ਦੇ ਰੋਮ ਨੇ,
ਹਾਂਜੀ।
ਉਹਦੇ ਚ ਜਿਹੜੀ ਜੋਤ ਨਿਕਲਦੀ ਹੈ
ਹਾਂਜੀ।
ਬੁੱਧੀ ਚੋਂ
ਹਾਂਜੀ।
ਕਿਰਨਾਂ ਨਿਕਲਦੀਆਂ, ਰੋਮਾਵਲੀ ਹੈ।
ਹਾਂ।
ਕਿੰਨੇ ਲੋਕ ਹੀ ਫੈਲ ਜਾਂਦੀ ਹੈ ਉਹ
ਅੱਛਾ ਜੀ। ਠੀਕ ਹੈ ਜੀ।
ਲੋਕ ਦਾ ਗਿਆਨ ਹੈ। ਦੇਖੋ
ਹਾਂ ਹਾਂ।
ਇਹ ਤਾਂ ਰੋਮਾਵਲੀ ਚ ਤਿੰਨ ਲੋਕ ਦਾ ਗਿਆਨ ਹੈ।
ਅੱਛਾ ਜੀ।
ਉਹ ਤਾਂ ਤਨ ਤਨ ਕ੍ਰਿਸ਼ਨ ਉਹਦੇ ਕਾਮਲੀ,
ਹੂੰ ਹੂੰ।
ਕ੍ਰਿਸ਼ਨ ਨੇ ਕੱਪੜੀ ਓੜੀ ਹੋਈ ਆ ਉਹਦੇ ਸੀ, ਉਹ ਦੀਦੀ ਨਹੀਂ
ਅੱਛਾ ਜੀ।
ਕਮਲੀ ਦਾ ਉਹਨੇ ਭਰਮ ਦਾ ਪਰਦਾ ਪਾਇਆ ਹੈ,
ਅੱਛਾ ਜੀ।
ਭਰਮ ਦੇ ਪਰਦੇ ਚ ਬਾਹਰ ਦੀ ਕੋਈ ਨਹੀਂ।
ਹਾਂ ਹਾਂ।
ਧਨ ਪਿੰਡ ਕਾ ਇੱਕ ਸਿੰਘ ਹੀ ਬਾਸਾ ਵਿੱਚ ਹਉਮੈ ਭੀਟ ਕਰਾ ਲਈ।
ਹੂੰ ਹੂੰ।
ਇਹ ਜਿਹੜੀ ਕਮਲੀ ਹੈ ਨਾ,
ਹਾਂਜੀ।
ਉਹਦੀ ਮੱਤ ਕਮਲੀ ਹੈ।
ਅੱਛਾ ਜੀ।
ਉਹਨੇ ਹੋਰ ਰੱਖੀ ਹੈ,
ਹੂੰ ਹੂੰ।
ਉਹ ਬਾਹਰ ਝਾਕਦੀ ਨਹੀਂ ਹੈ, ਉਹ ਮਾਇਆ ਤੇ ਅੜ ਜਾਂਦੀ ਹੈ।
ਅੱਛਾ ਜੀ।
ਕੰਬਲੀ ਮਾਇਆ ਦੀ ਹੈ, ਕੰਬਲੀ ਤੱਕ ਨਹੀਂ ਉਹਨੂੰ ਕੰਬਲੀ ਤੋਂ ਬਾਹਰ ਨਹੀਂ ਦਿੰਦਾ।
ਅੱਛਾ ਜੀ।
ਮਾਇਆ ਦੇ ਅੰਦਰ ਅੰਦਰ ਨਹੀਂ ਨਾ, ਮਾਇਆ ਦੇ
ਹਾਂ ਹਾਂ।
ਬਾਹਰ ਨਹੀਂ ਦੇਣਾ।
ਪਰ ਉਹਨੂੰ ਫਿਰ ਧੰਨ ਧੰਨ ਕਿਉਂ ਕਿਹਾ ਜੀ?
ਹਲਤਾ ਨਹੀਂ ਹੈ,
ਹੂੰ ਹੂੰ।
ਇਹਦਾ ਪਤਾ ਹੀ ਨਹੀਂ ਕਿਸੇ ਨੂੰ।
ਅੱਛਾ ਜੀ।
ਪਤਾ ਲੱਗ ਜਾਏ ਤਾਂ ਉਹਦਾ ਇਲਾਜ ਨਹੀਂ ਪਤਾ,
ਹੂੰ ਹੂੰ।
ਜੇ ਪਤਾ ਵੀ ਲੱਗ ਜਾਏ ਉਹਦਾ ਇਲਾਜ ਨਹੀਂ ਹੈ ਕੋਈ।
ਅੱਛਾ ਜੀ।
ਤੇ ਪੁਰਾਣੀ ਹੁੰਦੀ ਨਹੀਂ, ਜਰਾ ਰੋਕਦੀ ਹੈ ਕੱਪੜੇ ਨੂੰ।
ਹਾਂ ਹਾਂ।
ਐਸੀ ਕੱਪੜੇ ਨਹੀਂ ਜਿਹੜੀ ਆਪੇ ਫੜ ਜੂ।
ਅੱਛਾ ਜੀ।
ਜਰਾ ਰੋਗ ਤੋਂ ਮੁਕਤ ਹੈ, ਪੁਰਾਣੀ ਨਹੀਂ ਹੁੰਦੀ ਇਹ ਵੀ।
ਅੱਛਾ ਜੀ।
ਉਧਰ ਸੱਚ ਪੁਰਾਣਾ ਨਹੀਂ ਹੁੰਦਾ, ਉਧਰ ਜਿਹੜੀ ਕੰਬਲੀ ਹੈ ਨਾ ਭਰਮ ਇਹ ਵੀ ਨਹੀਂ ਪੁਰਾਣਾ ਹੁੰਦਾ।
ਅੱਛਾ ਜੀ।
ਜਿਹੜੀ ਚੀਜ਼ ਪੁਰਾਣੀ ਨਹੀਂ ਹੁੰਦੀ ਉਹ ਤਾਂ ਉਹਨੂੰ ਕਿਹਾ।
ਅੱਛਾ ਜੀ। ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਮਲਾਪਤੀ।
ਅਰਥਾਂ ਤੋਂ ਮਾਤਾ ਦੇਵਕੀ,
ਹੂੰ ਹੂੰ।
ਦੇਵਕੀ ਮਾਤਾ ਜਿਹੜੀ ਜਿੱਥੋਂ ਕੁਝ ਪ੍ਰਾਪਤ ਹੁੰਦਾ,
ਅੱਛਾ ਜੀ। ਹਾਂ ਹਾਂ।
Gurmat ਦੇਵਕੀ ਹੈ,
ਅੱਛਾ ਜੀ।
Gurmat ਦੇਵਕੀ ਹੈ, ਵਿਵੇਕ ਬੁੱਧੀ ਦੇਵਕੀ ਹੈ।
ਹੂੰ ਹੂੰ। ਠੀਕ ਹੈ ਜੀ।
ਦੇਵ ਕੀ ਦੇਵ ਦੀ ਮਤ,
ਅੱਛਾ ਜੀ।
ਦੇਵ ਕੀ ਬੁੱਧ।
ਹੂੰ ਹੂੰ।
ਦੇਵ ਦੇ ਨਾਲ ਅਟੈਚਮੈਂਟ ਹੈ ਜਦ ਬੁੱਧੀ ਦਾ ਨਾ ਅੰਤਰ ਆਤਮਾ ਨਾਲ ਅਟੈਚਮੈਂਟ ਹੈ, ਫਿਰ ਧੰਨ ਹੈ।
ਅੱਛਾ ਜੀ। ਹੂੰ।
ਜਿੰਨਾ ਚਿਰ ਕਰਕੇ ਦੇਵ ਫਿਸਲ ਵੀ ਛੋਟੀ ਹੋਈ ਆ, ਮਨ ਦੇ ਨਾਲ ਅਟੈਚ ਹੈ ਬੁੱਧੀ, ਉਹ ਧੰਨ ਨਹੀਂ ਹੈ।
ਅੱਛਾ ਜੀ।
ਜਦ ਵੀ ਬੁੱਧ ਦੀ ਅਟੈਚਮੈਂਟ ਅੰਦਰ ਹੁੰਦੀ ਅੰਤਰ ਆਤਮਾ ਨਾਲ, ਫਿਰ ਇਹ ਧੰਨ ਹੈ।
ਹੂੰ ਹੂੰ। ਅੱਛਾ ਜੀ।
ਪਹਿਲੀ ਗੱਲ ਬਦਲੇ ਤੇ ਬਿਨਾਂ ਬੁੱਧ ਅੰਦਰ ਅਟੈਚ ਹੁੰਦੀ ਹੋਈ ਨਹੀਂ,
ਹੂੰ ਹੂੰ।
ਅੰਦਰ ਅਟੈਚਮੈਂਟ ਨਹੀਂ ਹੁੰਦੀ।
ਅੱਛਾ ਜੀ।
ਇਸ ਕਰਕੇ ਧੰਨ ਧੰਨ ਮਾਤਾ ਦੇਵਕੀ।
ਅੱਛਾ ਜੀ, ਜਦੋਂ ਕ੍ਰਿਸ਼ਨ ਦੀ ਗੱਲ ਕਹੀ ਹੈ, ਕ੍ਰਿਸ਼ਨ ਫਿਰ ਇਕੱਲਾ ਹੀ ਉਸ ਸਮੇਂ ਵੀ ਨੇ ਜਿਹੜੀ ਕੰਬਲੀ ਓਢੀ ਹੋਈ ਹੈ, ਇਹ ਫਿਰ ਐਨ ਪੰਜ ਇਹ ਕਿਆ ਗਿਆਨ ਇੰਦਰੀਆਂ ਨਾਲ ਜੁੜਿਆ ਹੋਇਆ?
ਅੱਛਾ ਹੈ ਹੁਣ ਮਨ ਦੇ ਨਾਲ ਹੋਰ ਫੌਜ ਹੈ ਜਾਂ ਕਮਲੀ ਮਾਤਾ ਦਾ ਹੋਇਆ ਆਪ ਹੈ, ਹੋਰ ਕੀ ਹੈ?
ਅੱਛਾ ਜੀ, ਠੀਕ ਹੈ, ਬੁੱਧੀ ਛੱਡੀ ਹੋਈ ਹੈ,
ਹੈਂ?
ਬਛੜੇ ਬਿਨ ਗਾਇ ਅਕੇਲੀ ਹੈ ਜੀ।
ਆਹੋ,
ਠੀਕ ਹੈ ਜੀ। ਅੱਛਾ ਜੀ, ਜੇ ਗ੍ਰਹਿ ਰਮਈਆ ਕਮਲਾਪਤੀ।
ਉਹਦੇ ਗਏ ਰਵਈਆ, ਉਹਦੇ ਸ਼ਬਦ Guru ਪ੍ਰਗਟ ਹੈ ਹਿਰਦੇ ਚ ਦੇਵਕੀ ਦੇ।
ਅੱਛਾ ਜੀ।
ਰਮਈਆ ਕਮਲਾਪਤੀ ਹੈ, ਉਹਦੇ ਅੰਦਰ ਕਮਲ ਦੇ ਵਿੱਚ ਪ੍ਰਗਟ ਹੈ ਸ਼ਬਦ, ਹਿਰਦੇ ਵਿੱਚ ਸ਼ਬਦ ਪ੍ਰਗਟ ਹੈ।
ਹਾਂ ਹਾਂ। ਅੱਛਾ ਜੀ। ਹੂੰ ਹੂੰ।
ਉਹਦੇ ਗ੍ਰਹਿ ਮੇਰਾ ਕਮਲਾਪਤੀ ਉਹਦੇ ਘਰ ਹੈ।
ਅੱਛਾ ਜੀ, ਤੇ ਕਮਲਾਪਤੀ ਹਿਰਦੇ ਦੀ ਗੱਲ ਕਰਦੇ ਆ ਫਿਰ?
ਕਮਲ ਹਿਰਦਾ ਹੁੰਦਾ ਨਾ,
ਠੀਕ ਹੈ ਜੀ।
ਕਮਲ ਹਿਰਦਾ ਪਤੀ ਸ਼ਬਦ ਹੈ,
ਅੱਛਾ ਜੀ, ਤੇ ਰਮਈਆ ਕਾਹਦੇ ਵਾਸਤੇ ਵਰਤਿਆ ਜੀ?
ਰਮਿਆ ਹੈ ਜਿਹੜਾ ਸਾਰਿਆਂ ਦੇ ਅੰਦਰ,
ਅੱਛਾ ਜੀ,
ਜਿਹਨੇ ਮਨ ਨੂੰ ਵਿੱਚ ਜਿਹਨੇ ਨੂੰ ਨਾਲ ਆਪਣੇ ਰਮਾ ਕੇ ਲੈ ਜਾਣਾ,
ਠੀਕ ਹੈ ਜੀ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜਹਾਂ ਜਹ ਖੇਲੇ ਸ਼੍ਰੀ ਨਾਰਾਇਣ।
ਜਿੱਥੇ ਨਾਰਾਇਣ ਖੇਲਦਾ ਬਨ ਖੰਡ ਹੈ ਜਿਹੜਾ, ਉਹ ਵੀ ਧੰਨ ਧੰਨ, ਉਹ ਹਿਰਦਾ ਧੰਨ ਧੰਨ,
ਹਾਂਜੀ। ਅੱਛਾ ਜੀ।
ਉਹ ਹਿਰਦਾ ਧੰਨ ਧੰਨ ਹੈ। ਇਸ ਬਣ ਦੇ ਵਿੱਚ ਉਹ ਧੰਨ ਹਿਰਦਾ, ਜਿੱਥੇ ਖੇਲੇ ਨਾਰਾਇਣ, ਜਿੱਥੇ ਨਾਰਾਇਣ ਖੇਲਦਾ।
ਹੂੰ ਹੂੰ। ਅੱਛਾ, ਨਾਰਾਇਣ ਮਨ ਨੂੰ ਕਿਹਾ ਜੀ ਜਾਂ ਚਿੱਤ ਨੂੰ?
ਨਾ ਨਾ ਨਾ, ਸ਼ਬਦ Guru ਹੈ ਨਾਰਾਇਣ, ਜਿਹੜਾ ਨਾਸ਼ ਕਰਦਾ ਅਗਿਆਨਤਾ ਦਾ,
ਅੱਛਾ ਜੀ,
ਮੇਰੇ ਦਾ ਨਾਸਕ ਹੈ। ਰਹਿਣ ਹੁੰਦਾ ਹਨੇਰਾ,
ਠੀਕ ਹੈ ਜੀ।
ਨਹੀਂ ਰਹਿਣ ਦਿੰਦਾ ਹਨੇਰੇ ਨੂੰ ਜਿਹੜਾ।
ਅੱਛਾ, ਇਹ ਸ਼ਬਦ Guru ਹੈ ਜੀ।
ਹਾਂ,
ਤੇ ਜਿਹੜਾ ਬਨ ਖੰਡ ਹੈ, ਇਹਨੂੰ ਖੰਡ ਕਿਉਂ ਕਿਹਾ? ਬਨ ਫਿਰ ਹੁਣ ਇਹ ਖੰਡ ਤਾਂ ਨਹੀਂ ਹੋਇਆ ਹੋਇਆ?
ਨਹੀਂ ਖੰਡ ਹਿੱਸਾ ਹੈ, ਹਿੱਸਾ
ਅੱਛਾ ਜੀ।
ਜਿਹੜਾ ਤਿੰਨ ਲੋਕ ਲੈਣਾ ਹਿੱਸਾ ਹੀ ਹੈ। ਭਵ ਸਾਗਰ, ਭਵ ਸਾਗਰ ਸੁਖ ਸਾਗਰ ਦਾ ਹਿੱਸਾ ਹੈ ਇੱਕ ਛੋਟਾ ਜਿਹਾ,
ਸੁਖ ਸਾਗਰ। ਅੱਛਾ ਜੀ, ਤਾਂ ਹੀ ਫਿਰ ਕਹਿੰਦੇ ਵੀ ਧੰਨ ਧੰਨ।
ਸਾਰਾ ਸੁਖ ਸਾਗਰ ਨਹੀਂ ਹੈ।
ਠੀਕ ਹੈ, ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਤਾਂ ਹੀ ਕਹਿੰਦੇ ਆ ਜੀ।
ਆਓ, ਉਹ ਸੁਖ ਸਾਗਰ ਦਾ ਹਿੱਸਾ ਹੀ ਹੈ ਛੋਟਾ ਜਿਹਾ, ਸਰਵਿਆਪੀ ਤਾਂ ਹੈ ਨਹੀਂ।
ਹੂੰ ਹੂੰ।
ਫਿਰ ਇਹ ਫਿਰ ਸ਼ੁੱਧ ਦੀ ਗੱਲ ਹੋ ਰਹੀ ਹੈ ਵੀ ਧੰਨ ਧੰਨ ਬਨਖੰਡ ਬਿੰਦਰਾ ਬਣਾ, ਇੱਥੇ ਉਹ ਤਾਂ ਹੀ ਨਾਰਾਇਣਾ ਖੇਲ ਰਿਹਾ ਕਿਉਂਕਿ ਇੱਥੇ ਸ਼ੁੱਧੀ ਹੈ। ਹਾਂਜੀ, ਸ਼ੁੱਧ ਹਿਰਦਾ ਨਾ।
ਹਿਰਦਾ ਸ਼ੁੱਧ ਹਿਰਦਾ
ਹੂੰ,
ਜਿੱਥੇ ਨਰਾਇਣਾ ਖੇਡਦਾ ਉਹ ਸ਼ੁੱਧ ਹੈ, ਤਾਂ ਹੀ ਖੇਡਦਾ, ਨਹੀਂ ਖੇਡਦਾ ਹੀ ਨਹੀਂ ਅੱਗੇ ਉਹ,
ਹਾਂਜੀ,
ਤਾਂ ਹੀ ਦੱਸਦਾ ਨਾ।
ਠੀਕ ਹੈ ਜੀ। ਬੇਨ ਬਜਾਵੈ ਗੋ ਗੋ ਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ।
ਹਾਂ ਹਾਂ, ਉਹ ਜਿਹੜੀ ਬੀੜ ਵੱਜਦੀ ਹੈ ਉਹ ਤਾਂ ਚੱਲਦਾ
ਹੂੰ ਹੂੰ।
ਸ਼ਬਦ Guru ਤੇ ਨਾਲ ਹੀ ਸੰਸਾਰ ਨੂੰ ਦਾਣਾ ਰਾਸ਼ਨ ਪਾਣੀ ਮਿਲਦਾ,
ਅੱਛਾ ਜੀ।
ਉਹਦੇ ਨਾਲ ਹੀ ਸਾਰਾ ਸੰਸਾਰ ਖੇਡਦਾ,
ਹੂੰ ਹੂੰ।
ਸੰਸਾਰ ਉਹਦੇ ਨਾਲ ਹੀ ਚੱਲਦਾ।
ਅੱਛਾ ਜੀ।
ਫਿਰ ਬਾਜਾ ਗੋਤਨ ਚਰੈ,
ਬੇਨ ਬਜਾਵੇ, ਹਾਂਜੀ।
ਫਿਰ ਵਜਾਵਾ ਗੋਤਨ ਚਰੈ, ਨਾਮੇ ਕਾ ਸਵਾਮੀ ਵੈਣ ਵਜਾਉਂਦਾ, ਪਰ
ਅੱਛਾ ਜੀ, ਇਹ ਸੁਆਮੀ ਫਿਰ ਕਿਹਨੂੰ ਕਿਹਾ ਇੱਥੇ ਹੁਣ?
ਨਾਮੇ ਕਾ ਸਵਾਮੀ
ਹੂੰ ਹੂੰ।
ਅੰਦਰ ਸਤਿਗੁਰ, ਸਤਿਗੁਰ ਤੇ ਨਾਮ ਪਾਇਆ ਚਾਹੇ, ਸਤਿਗੁਰ ਤੇ ਨਾਮ ਮਿਲ ਰਿਹਾ ਉਹਨੂੰ, ਸੁਣ ਰਿਹਾ ਉਹਦਾ ਚਰੈ ਬੁੱਧੀ ਚੱਲ ਰਹੀ ਹੈ ਉਹ ਸਤ ਗਿਆਨ ਸਤ ਚੁਗ ਹੈ ਲੇਖ ਤੇ ਸਤ ਚੁਗੈ ਮੈਂ ਲੇਖ ਸੇ Nanak ਫਾਸਨਾ ਰਚ ਦੋਏ ਚਿੱਤਰ ਮਨ ਤਤ ਚੁਗਦੇ ਨੇ ਰਲ ਕੇ
ਅੱਛਾ ਜੀ, ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਸ਼ਬਦ ਪ੍ਰਗਟ ਹੈ, ਉਹ ਤਤ ਚੱਲਦਾ
ਹੂੰ ਹੂੰ। ਠੀਕ ਹੈ ਜੀ।
ਗਿਆਨ ਭੋਜਨ।
ਠੀਕ ਹੈ ਜੀ, ਕਿਉਂਕਿ ਇਹ ਜਿਹੜੇ ਅਰਥ ਹੈ ਇਹ ਜੇ ਆਪਾਂ ਦੂਸਰੇ ਪੜ੍ਹੀਏ ਉਹਨਾਂ ਨਾਲੋਂ ਤਾਂ ਬਹੁਤ ਭਿੰਨ ਹੈ, ਕਿਉਂਕਿ ਉਹਦੇ ਵਿੱਚ ਤਾਂ ਬਸ ਮੈਂ ਸਦਕੇ ਹੀ ਹਾਂ ਰਾਮ ਜੀ ਦੀ ਬੰਸਰੀ ਜੋ ਵੱਜ ਰਹੀ ਹੈ, ਬੜੀ ਮਿੱਠੀ ਸੁਰ ਨਾਲ ਇੱਕ ਰਸ ਗੂੰਜ ਪਾ ਰਹੀ ਹੈ। ਸਦਕੇ ਹਾਂ ਉਸ ਸਦਕੇ ਹਾਂ ਉਸ ਮੇਂਢੇ ਦੀ ਉੱਨ ਦੇ, ਸਦਕੇ ਹਾਂ ਉਸ ਕੰਬਲੀ ਦੇ ਜੋ ਕ੍ਰਿਸ਼ਨ ਜੀ ਪਹਿਨ ਰਹੇ ਹਨ।
ਅੱਛਾ, ਉਹ ਤਾਂ ਕ੍ਰਿਸ਼ਨ ਦੀ ਭਗਤੀ ਹੈ, ਇਹ ਗੱਲ ਕਰਦੀ ਹੈ Gurbani ਦਾ, Gurbani ਦਾ ਗੱਲ ਕਰਦੀ ਹੈ ਬ੍ਰਹਮ ਵਿਚਾਰ ਦੀ।
ਹਾਂਜੀ, ਹੇ ਮਾਂ ਦੇਵ।
ਤੇ ਬ੍ਰਹਮ ਵਿਚਾਰ ਕਿੱਥੇ ਰਹੇਗੀ?
ਠੀਕ ਹੈ ਜੀ, ਉਹਨਾਂ ਨੂੰ ਲੱਗਦਾ ਵੀ ਰੋਮਾਵਲੀ ਦਾ ਮਤਲਬ ਹੈਗਾ ਜਿਹੜੀ ਉੱਨ ਆ ਰਹੀ ਹੈ ਕਿਸੇ ਮੇਂਢਾ, ਮੇਂਢਾ ਪਤਾ ਨਹੀਂ ਕੀ ਹੁੰਦਾ ਜੀ ਮੇਂਢਾ।
ਉਹਨਾਂ ਨੂੰ ਕੁਝ ਨਹੀਂ ਲੱਗਦਾ, ਉਹਨਾਂ ਨੂੰ ਜੇ ਸੀ ਨਾ ਉਲਟਾ ਲੱਗਦਾ ਵੀ ਸੀ।
ਹੂੰ ਹੂੰ।
ਉਹਨਾਂ ਦਾ ਮਸਿਆ ਹੋਇਆ ਸੀ ਵੀ ਇਹਨੂੰ ਦੂਆ ਰੂਪ ਦੇਣਾ ਹੀ ਦੇਣਾ ਪੰਡਤ ਨੇ।
ਹੂੰ ਹੂੰ।
ਉਹਨਾਂ ਨੂੰ ਇਹ ਨਹੀਂ ਦਿੱਤਾ, ਜੇ ਬਣਦਾ ਸੀ ਉਹਨੇ ਤਾਂ ਨਹੀਂ ਦਿੱਤਾ।
ਠੀਕ ਹੈ ਜੀ। ਕਹਿੰਦੇ ਹੇ ਮਾਂ ਦੇਵਕੀ, ਤੇਥੋਂ ਵੀ ਕੁਰਬਾਨ ਹਾਂ ਜਿਸ ਦੇ ਘਰ ਵਿੱਚ ਸੋਹਣੇ ਰਾਮ ਜੀ ਕ੍ਰਿਸ਼ਨ ਜੀ ਜੰਮੇ। ਰਾਮ ਜੀ ਕਿੱਥੋਂ ਜੰਮੇ ਜੀ ਦੇਵਕੀ ਦੇ ਘਰੇ?
ਕੀ ਪਤਾ ਉਹਨੂੰ ਪਤਾ ਹੋਊਗਾ।
ਠੀਕ ਹੈ ਜੀ। ਤੇ ਧੰਨ ਹੈ ਜੰਗਲ ਦਾ ਉਹ ਟੋਟਾ, ਉਹ ਬਰਿੰਦਾਬਨ, ਜਿੱਥੇ ਸ਼੍ਰੀ ਨਾਰਾਇਣਾ ਜੀ ਕ੍ਰਿਸ਼ਨ ਰੂਪ ਵਿੱਚ ਖੇਡਦੇ ਹਨ।
ਇਹ ਜਵਾਬ ਤਾਂ ਉਹਨੇ ਇਹ ਦੇਣ ਜਾਂ ਦੇਣ ਪਿੰਡ ਵਾਲੇ ਦੇਣ ਜਵਾਬ, ਸੰਤ ਦੇਣ ਜਵਾਬ।
ਨਾਮਦੇਵ ਦਾ ਹਾਂਜੀ ਨਾਮਦੇਵ ਦਾ ਪ੍ਰਭੂ ਕ੍ਰਿਸ਼ਨ ਰੂਪ ਵਿੱਚ ਬੰਸਰੀ ਵਜਾ ਰਿਹਾ ਹੈ, ਗਾਈਆਂ ਚਾਰ ਰਿਹਾ ਹੈ ਅਤੇ ਇਹੋ ਜਿਹੇ ਹੋਰ ਰੰਗ ਬਣਾ ਰਿਹਾ ਹੈ।
ਹਾਂ,
ਬਸ ਫਿਰ ਉਹ ਗਾਇਆਂ ਤੇ ਆ ਗਏ, ਬੁੱਧੀ ਦੀ ਗੱਲ ਨਹੀਂ ਆਈ, ਉਹਨਾਂ ਨੂੰ ਲੱਗਦਾ ਵੀ ਉਹ ਗਾਇਆਂ ਹੀ ਚਰਾਈ ਜਾ ਰਹੀ ਹੈ।
ਗਾਇਆਂ ਉਹਨਾਂ ਨੇ ਚਰਾਈ ਚਰਾਉਂਦਾ, ਉਹ ਕਹਿੰਦੇ ਨੇ ਉਹ ਤਾਂ ਗਾਇਆਂ ਹੀ ਚਰਾ ਚਰਾਉਣਗੇ।
ਹਾਂ, ਇਹ ਫਿਰ ਤੇ ਉਹ ਜਿਹੜਾ ਬ੍ਰਹਮ ਵਿਚਾਰ ਹੈ ਉਹ ਵਿੱਚੋਂ ਨਿਕਲ ਗਈ।
ਉਹਨਾਂ ਨੇ ਉਹਨਾਂ ਮੁਚਾਲ ਤੇ ਕੀ ਲੈਣਾ? ਜੇ ਉਹ ਗਾਇਆਂ ਹੁੰਦੀ, ਬੱਚਾ ਹੁੰਦਾ, ਕ੍ਰਿਸ਼ਨ ਹੁੰਦਾ, ਉਹਦਾ ਚੜਾਵਾ ਚੜਦਾ, ਐਜ ਕੀ ਚੜੂ?
ਠੀਕ ਹੈ। ਹਾਂ, ਠੀਕ ਹੈ ਜੀ। ਹਾਂਜੀ।
ਇਹਦੇ ਚਾਹੇ ਜਗ੍ਹਾ ਜਗ੍ਹਾ ਮੰਦਰ ਬਣਾ ਲਓ ਤੁਸੀਂ,
ਹੂੰ ਹੂੰ ਠੀਕ ਹੈ ਜੀ।
ਬਣੇ ਹੋਏ ਨੇ ਦੁਕਾਨਦਾਰੀ ਪੂਰੀ ਸਾਰਿਆਂ ਦੀ। ਉਹ
ਹਾਂਜੀ ਹਾਂ, ਪੂਰੀ ਉਹੀ ਫਿਰ ਹਿੰਦੂ ਭਗਤੀ ਹੋ ਗਈ ਜੀ। ਇਹ ਠੀਕ ਹੈ ਜੀ, ਇੱਥੇ ਸਮਾਪਤੀ ਹੈ ਜੀ ਇਸ ਸ਼ਬਦ ਦੀ।
ਆਹੀ ਹੈ ਬਸ। ਹਾਂ, ਹੁਣ ਉਹ ਕਹਿੰਦੇ ਵੀ ਸਾਡਾ ਪੰਡਤ ਨੇ ਕੋਈ ਨੁਕਸਾਨ ਨਹੀਂ ਕੀਤਾ।
ਹੂੰ ਹੂੰ
ਨੁਕਸਾਨ ਤਾਂ ਜੋ ਉਹਨਾਂ ਦਾ ਹੋ ਲਿਆ, ਤਾਂ ਸੁੱਤੇ ਪਏ ਨੇ।
ਹੂੰ ਹੂੰ ਉਹ ਐ ਵੀ।
ਇਹ ਦਸਮ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਹੋਇਆ, ਆਹ ਨੁਕਸਾਨ ਤਾਂ ਇੱਥੇ ਹੋਇਆ ਹੈ ਸਾਰਾ ਹੀ। ਆਦ ਵਿੱਚ ਪੱਲੇ ਕੀ ਹੈ ਇਹਨਾਂ ਦੇ?
ਹਾਂਜੀ। ਹੂੰ ਹੂੰ
ਆਦ ਵਿੱਚੋਂ ਕੀ ਪੱਲੇ ਹੈ Sikhi ਦਾ?
ਠੀਕ ਹੈ ਜੀ।
ਦਸਮ ਦੇ ਅਰਥਾਂ 'ਚ ਇੰਨਾ ਕੁਝ ਵਿਗੜ ਨਹੀਂ ਸਕਦਾ ਜਿੰਨਾ ਇੱਥੇ ਵਿਗੜਿਆ ਹੈ।
ਉਹਨਾਂ ਨੂੰ ਇੰਨਾ ਕੁ ਤਾਂ ਪਤਾ ਲੱਗਦਾ ਥੋੜਾ, ਕਹਿੰਦੇ ਹਿੰਦੂ ਮਤ ਵਿੱਚ ਉਂਝ ਤਾਂ ਚੌਵੀ ਅਵਤਾਰਾਂ ਦਾ ਜ਼ਿਕਰ ਆਉਂਦਾ ਹੈ, ਪਰ ਅਸਲ ਵਿੱਚ ਦੋ ਹੀ ਉੱਘੇ ਅਵਤਾਰ ਹਨ ਜਿਸ ਨੂੰ ਸੁਣ ਵੇਖ ਕੇ ਮੂੰਹੋਂ ਵਾਹ ਵਾਹ ਨਿਕਲ ਸਕਦੀ ਹੈ। ਉਹ ਉਹਨਾਂ ਦੇ ਕਾਦਰ ਕਰਤਾ ਦਾ ਚੇਤਾ ਪਿਆਰ ਨਾਲ ਆ ਸਕਦਾ ਹੈ। ਇਹ ਹਨ ਸ਼੍ਰੀ ਰਾਮਚੰਦਰ ਅਤੇ ਸ਼੍ਰੀ ਕ੍ਰਿਸ਼ਨ।
ਅੱਛਾ,
ਇੰਨੀ ਕੁ ਤਾਂ ਉਹਨਾਂ ਨੂੰ ਝਲਕ ਪੈਂਦੀ ਹੈ, ਪਰ ਇਹ ਨਹੀਂ ਪਤਾ ਵੀ ਰਾਮਚੰਦਰ ਕੌਣ ਹੈ, ਚਿੱਤ ਰਾਮਚੰਦਰ ਹੈ ਤੇ ਕ੍ਰਿਸ਼ਨ ਜਿਹੜਾ ਉਹ ਹੈ, ਇੱਥੇ ਤੱਕ ਨਹੀਂ ਜਾਂਦੇ ਉਹ।
ਚੌਵੀ ਅਵਤਾਰ ਜਿਹੜੇ ਕਹਿੰਦੇ ਨੇ, ਦਸ ਅਵਤਾਰ ਤੱਕ ਦਸ ਪਾਤਸ਼ਾਹ ਮੰਨਦੇ ਨੇ, ਠੀਕ ਨੇ ਤੁਹਾਡੇ।
ਅੱਛਾ ਜੀ।
ਦੋ ਕਿਉਂ ਨੇ ਫਿਰ?
ਨਹੀਂ, ਉਹ ਦੋ ਦਾ ਕਹਿੰਦੇ ਨੇ ਵੀ ਦੋ ਖਾਸ ਕਰ।
ਉਹ ਰੁਦਰ ਅਵਤਾਰ ਨੇ ਨਾ ਦੇ ਦੋ, ਇੱਕ ਪਾਰਸਨਾਥ ਹਰ ਦੱਤਾਤਰੇਯ,
ਹੂੰ।
ਤੇ ਰੁਦਰ ਅਵਤਾਰ ਨੇ ਦੋ, ਉਹ ਵਿਸ਼ਨੂੰ ਦੇ ਅਵਤਾਰ ਨੇ ਦੋਏ।
ਅੱਛਾ ਜੀ। ਅੱਛਾ ਜੀ।
ਚਾਰਾਂ ਦਾ ਵਿਸਥਾਰ ਨਾਲ ਜ਼ਿਕਰ ਹੈ Dasam Granth ਵਿੱਚ।
ਅੱਛਾ ਜੀ।
ਰਾਮਚੰਦਰ ਕ੍ਰਿਸ਼ਨ ਦਾ ਜ਼ਿਕਰ ਹੈ, ਔਰ ਰੁਦਰ ਅਵਤਾਰ ਦੇ ਵਿੱਚ ਪਹਿਲਾਂ ਦੱਤਾਤਰੇਯ ਦਾ ਜ਼ਿਕਰ ਹੈ।
ਅੱਛਾ ਜੀ।
ਪੱਤਰ ਰਿਸ਼ੀ ਦਾ ਰਿਸ਼ੀ ਸੀਗਾ, ਦਾ ਬਾਪ ਸਤੀ ਅਨਸੂਇਆ ਦੀ ਮਾਂ ਸੀ।
ਠੀਕ ਹੈ ਜੀ।
ਉਹਦੇ ਬਾਅਦ ਪਾਰਸਨਾਥ ਅਵਤਾਰ ਹੈ।
ਠੀਕ ਹੈ ਜੀ।
ਦੋ ਨੇ ਦੋ ਨੇ ਚਾਰ ਅਵਤਾਰ ਵਿਸਤਾਰ ਨਾਲ ਨੇ Dasam Granth ਵਿੱਚ, ਹੋਰ ਤਾਂ ਕੋਈ ਹੈ ਨਹੀਂ।
ਪਰ ਉਹ ਉਹ ਇਸ ਬ੍ਰਹਮ ਗਿਆਨ ਦੇ ਪੱਖੋਂ ਦੱਸੇ ਹੋਏ ਹੈ ਜ਼ਿਆਦਾ ਕਿ ਦੁਨਿਆਵੀ ਪੱਖੋਂ?
ਹੋਰ ਠੀਕ ਹੈ। ਹਾਂ, ਉਹਨਾਂ ਨੇ ਬ੍ਰਹਮ ਗਿਆਨ ਇੱਥੇ ਦੇ ਤਹਿਤ ਰਾਜ ਕੀਤਾ।
ਅੱਛਾ ਜੀ।
ਹਾਂ,
ਪਰ ਉਹ ਜਿਹੜੇ ਦੱਸੇ ਆ Dasam Granth ਚ ਉਹ ਹੂੰ
ਆਪਣੇ ਰਾਜ ਦੇ ਵਿੱਚ ਆਪਣੇ ਉਹਨਾਂ ਦੇ ਰਾਜ ਦਾ ਸੰਵਿਧਾਨ ਜਿਹੜਾ ਸੀ Gurbani ਅਨੁਸਾਰ ਸੀ। ਜਿਨ੍ਹਾਂ ਨੇ Gurbani ਨੂੰ ਸੰਵਿਧਾਨ ਮੰਨ ਕੇ ਰਾਜ ਕੀਤਾ, ਉਹਨਾਂ ਦੀ ਗੱਲ ਕੀਤੀ ਉਹਨਾਂ ਨੇ।
ਅੱਛਾ। ਅੱਛਾ ਜੀ। ਪਰ ਉਹ ਮਤਲਬ ਜਿਵੇਂ ਆਪਾਂ ਰਾਮ ਔਰ ਕ੍ਰਿਸ਼ਨ ਦੀ ਗੱਲ ਬਾਣੀ 'ਚ ਕਰਦੇ ਹਾਂ, ਉਸੇ ਰੂਪ 'ਚ ਦਸਮ 'ਚ ਹੋਈ ਹੈ ਕਿ ਉਹ ਥੋੜਾ ਅਲੱਗ ਰੂਪ ਹੈ?
ਨਾ ਨਾ, ਫਰਕ ਹੈ।
ਅੱਛਾ ਜੀ। ਠੀਕ ਹੈ ਜੀ।